ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਮੱਦੇਨਜ਼ਰ ਅੱਡਾ ਰਾਏਕੋਟ ਮਾਰਕੀਟ ਵੱਲੋਂ ਕੇਕੇ ਯੂਨੀਅਨ ਦੇ ਪ੍ਰਧਾਨ ਜਗਦੀਸ਼ ਕਾਲੜਾ ਤੇ ਕਾਰਜਕਾਰੀ ਪ੍ਰਧਾਨ ਸੰਜੀਵ ਬਾਂਸਲ, ਟੈਂਪੂ ਯੂਨੀਅਨ ਦੇ ਪ੍ਰਧਾਨ ਰਵਿੰਦਰ ਸਿੰਘ ਬੱਬੂ ਦੀ ਅਗਵਾਈ ਹੇਠ ਸਮੁੱਚੇ ਅੱਡਾ ਰਾਏਕੋਟ ਦੀ ਟੀਮ ਵੱਲੋਂ ਕੇਸਰ ਤੇ ਬਦਾਮ ਯੁਕਤ ਦੁੱਧ ਦਾ ਲੰਗਰ ਲਗਾਇਆ ਗਿਆ। ਸਾਹਿਬਜ਼ਾਦੇ ਵੱਡੀ ਗੱਲ ਇਹ ਹੈ ਵੀ ਇਸ ਭੰਡਾਰੇ ਦਾ ਜਿਹੜੀ ਸ਼ੁਰੂਆਤ ਹੈਗੀ ਆ ਛੋਟੇ ਬੱਚਿਆਂ ਤੋਂ ਕਰਵਾਈ ਗਈ, ਤਾਂ ਜੋ ਆਪਣੇ ਅਮੀਰ ਵਿਰਸੇ, ਮਹਾਨ ਵਿਰਾਸਤ ਨੂੰ ਮੱਦੇਨਜ਼ਰ ਰੱਖਦੇ ਹੋਏ ਬੱਚੇ ਜਿਹੜੇ ਹੈਗੇ ਆਪਣੇ ਉਸ ਤੋਂ ਜਾਣੂ ਹੋਣ ਵੀ ਸਾਡਾ ਇਹ ਵਿਰਸਾ, ਸਾਡੇ ਲਈ ਇਹ ਸ਼ਹਾਦਤਾਂ ਦਾ ਦਿਨ ਹੈ। ਇਸ ਕਰਕੇ ਅੱਜ ਨਵੀਂ ਸ਼ੁਰੂਆਤ ਜਿਹੜੀ ਹੈਗੀ ਅੱਡਾ ਰਾਏਕੋਟ ਦੀ ਮਾਰਕੀਟ ਵੱਲੋਂ ਕੀਤੀ ਗਈ ਆ ਵੀ ਛੋਟੇ ਬੱਚਿਆਂ ਤੋਂ ਦੁੱਧ ਦੇ ਭੰਡਾਰੇ ਦੀ ਸ਼ੁਰੂਆਤ ਕਰਵਾਈ ਗਈ। ਸੋ ਇਹਦੇ 'ਚ ਸਵੇਰ ਤੋਂ ਲੈ ਕੇ ਬੱਚੇ ਲੱਗੇ ਹੋਏ ਆ। ਦੁੱਧ ਦਾ ਭੰਡਾਰਾ ਦੁੱਧ ਦਾ ਭੰਡਾਰਾ ਲੱਗਿਆ ਹੋਇਆ, ਦੇਖੋ ਇਹ ਸਵੇਰ ਤੋਂ ਲੈ ਕੇ ਚੱਲ ਰਿਹਾ। ਚਲੋ ਜੀ, ਚਲੋ ਚਲੋ, ਬਸ ਜਾਓ।
ਚੱਲ ਵਿਚਾਰਾ ਇੱਧਰ ਆਉਣ ਦੇ, ਮਾਰ ਦੇ ਇੱਧਰ। ਵਾਹਿਗੁਰੂ ਗਰਮਾ ਗਰਮ ਦੁੱਧ, ਵਾਹਿਗੁਰੂ ਗਰਮਾ ਗਰਮ ਦੁੱਧ, ਵਾਹਿਗੁਰੂ ਗਰਮਾ ਗਰਮ ਦੁੱਧ, ਗਰਮਾ ਗਰਮ, ਵਾਹਿਗੁਰੂ ਗਰਮਾ ਗਰਮ ਦੁੱਧ, ਗਰਮਾ ਗਰਮ।
ਦੁੱਧ ਦੀ ਸੇਵਾ ਜੀ ਅੱਡਾ ਰਾਏਕੋਟ ਜਗਰਾਉਂ ਦੀ ਮਾਰਕੀਟ ਵੱਲੋਂ। ਦੇਖੋ ਬੱਚੇ, ਛੋਟਾ ਬੱਚਾ ਵੀ ਸੇਵਾ ਕਰ ਰਿਹਾ ਰੁਹਾਨ ਸਿੰਘ।
ਇੱਕ ਮਿੰਟ ਰੁਕ ਜਾ, ਰੁਕ ਜਾ, ਰੁਕ ਜਾ, ਗਰਮ ਹੋਣਾ ਤੇ ਰੁਕ ਜਾ ਦੋ ਮਿੰਟ। ਹੋ ਗਿਆ ਨਹੀਂ, ਆਹ ਦੁੱਧ ਗਰਮ ਹੋਣਾ। ਮੈਂ ਮੈਂ ਪਾ ਦਿੰਦਾ, ਤੂੰ ਕਿਉਂ ਖਾ ਰਹੀ ਹੈ? ਮਿਠਾਈ ਚੈੱਕ ਕਰ ਲਈ, ਮਿਠਾ ਵੱਧ ਹੋਇਆ, ਆਪਣੇ ਵਾਲਾ ਦੁੱਧ ਪਾ ਦਿਆਂਗੇ।
ਗਰਮਾ ਗਰਮ ਦੁੱਧ, ਗਰਮਾ ਗਰਮ। ਗਰਮਾ ਗਰਮ ਦੁੱਧ, ਗਰਮਾ ਗਰਮ। ਜਿੰਨੀ ਮਰਜ਼ੀ।